ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅਸੀਂ ਬਹੁਤ ਵਧੀਆ ਆ ਤੇ ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ ਦੇ ਵਿੱਚ, ਨਵੇਂ ਦਿਨ ਤੇ ਨਵੀਂ ਸ਼ੁਰੂਆਤ ਦੇ ਨਾਲ। ਤੇ ਤੇਲ ਪਵਾਉਣਾ, ਸਾਡਾ ਤੇਲ ਖਤਮ ਹੋ ਗਿਆ ਸੀਗਾ ਇੱਥੇ।
ਤੇ ਫਿਰ ਟੇਢਾ ਕਰਨਾ ਪਿਆ।
ਕੀ ਕਰਨਾ ਪਿਆ?
ਟੇਢਾ।
ਟੇਢਾ ਕਰਨਾ ਪਿਆ। ਭੂਆ ਤੁਰੀ ਉਹ ਆ, ਵਨੀਤ ਆ।
ਮੰਮਾ, ਕਿੰਨੇ ਟਰਾਲੀ ਖੜ
ਆ ਪਿਆ, ਉੱਥੇ ਜਾ ਕੇ ਖੜ ਗਿਆ।
ਮੰਮਾ, ਇੱਥੇ ਤਾਂ ਪਾਣੀ ਪਾਣੀ ਆ।
ਹੈਂ?
ਪਾਣੀ ਪਾਣੀ ਆ।
ਕਿੱਥੇ ਪਾਣੀ ਪਾਣੀ ਆ?
ਇੱਥੇ।
ਪਾਣੀ ਥੋੜੀ ਆ।
ਹਾਂ।
ਹਾਂ।
ਸ਼ਾਮ ਆ।
ਇਹ ਧੁੱਪ ਆ, ਪਾਣੀ ਦੀ ਚੱਕੀ, ਮੂੰਹ ਤੇ ਪਾਊਡਰ ਲੱਗਾ ਤੇਰੇ।
ਕਿੱਥੇ?
ਹਾਂ ਦੇ।
ਆਹ।
ਆਹੋ, ਇੱਕ ਸਾਈਡ ਤੇ ਚੀਕਸ ਤੇ। ਇੱਧਰ ਪੇੜ।
ਉਹ ਚਲੇ ਗਏ।
ਸਫੇਦਾ ਇਹ। ਇਹਦੇ ਬੂਟੇ।
ਮੰਮਾ, ਸਫੇਦਾ ਪਾਊਡਰ ਆ।
ਆਹੋ, ਸਫੇਦਾ ਪਾਊਡਰ ਆ ਤੇਰੇ ਲੱਗਾ। ਹੁਣ ਅਸੀਂ ਚੱਲੇ ਆ, ਆਏ ਸੀ ਮਾੜਾ ਜਿਹਾ ਰਿਸ਼ਤੇਦਾਰਾਂ ਦੇ ਨੂੰ, ਉਹ ਫਿਰ ਭੂਆ ਨੂੰ ਉੱਥੇ ਛੱਡ ਦਿੱਤਾ ਅਸੀਂ ਤੇ ਅਸੀਂ ਮਾੜਾ ਜਿਹਾ ਗਾਹਾਂ ਨੂੰ ਜਾਣਾ ਸੀਗਾ। ਅਸੀਂ ਉੱਥੇ ਨੂੰ ਚੱਲੇ, ਮੈਂ, ਅਵਨੀਤ, ਅਵਨੀਤ ਦੇ ਪਾਪਾ। ਉੱਥੇ ਅਸੀਂ ਤਾਂ ਰੁਕੇ ਸੀ, ਉੱਥੇ ਪਾਣੀ ਪੀਣ ਨੂੰ। ਤੇ ਕੱਲ ਸਾਤੋਂ ਬਲੌਗ ਤਾਂ ਨਹੀਂ ਪਿਆ ਕਿਉਂਕਿ ਥੋੜੀ ਜਿਹੀ ਪ੍ਰੋਬਲਮ ਜੀ ਸੀਗੀ, ਤਾਂ ਕਰਕੇ ਬਲੌਗ ਨਹੀਂ ਸਾਤੋਂ ਸ਼ੂਟ ਨਹੀਂ ਹੋਇਆ ਤੇ ਇੱਕ ਟਾਈਮ ਵੀ ਨਹੀਂ ਲੱਗਾ ਬਿਲਕੁਲ ਵੀ। ਤੇ ਸੌਰੀ, ਕੱਲ ਦੇ ਬਲੌਗ ਵਾਸਤੇ ਮਾਫ ਕਰਿਓ। ਇਹ ਤਾਂ ਧੁੱਪ ਪੈਂਦੀ ਆ ਸਾਹਮਣੇ, ਬਹੁਤ ਪੈਂਦੀ ਆ। ਆਹ ਉਹਦਾ ਵੀਰ ਕੱਪੜਾ ਗਿੱਲਾ ਕੀਤਾ ਹੈ, ਕਰਨਾ ਜੇ ਤੇ ਅਸੀਂ ਇਹ ਲੈਣੀ। ਪਰਨਾ ਅਵਨੀਤ ਦੇ ਪਾਪਾ ਦਾ ਮੈਂ ਕਿਹਾ ਗਿੱਲਾ ਅਸੀਂ ਪਾਣੀ ਦੇ ਨਾਲ ਕਰ ਲਈਦਾ, ਫਿਰ ਅਸੀਂ ਇਹ ਲੈ ਲਈਦਾ ਆ। ਆਏ ਮੋਹਰੇ ਸੂਰਜ ਬਹੁਤ ਤਿੱਖਾ ਪੈਂਦਾ। ਹੁਣ ਵੀ ਕਹਿੰਦਾ ਮੈਨੂੰ ਲੁਕੋ ਲਓ, ਛਾਂ ਚ ਲੈ ਜਾਓ। ਗਰਮੀ ਬਹੁਤ ਆ, ਕੀ ਕਰੀਏ? ਹੁਣ ਜਾਂਦੇ ਪਏ ਆ, ਰਸਤੇ 'ਚ ਮਿਲਦੇ ਆ। ਉਦਾਂ ਆਉਣਾ ਤਾਂ ਅਸੀਂ ਸ਼ਾਮ ਨੂੰ ਸੀਗਾ, ਪਰ ਕੰਮ ਹੋਣਾ। ਸ਼ਾਮ ਨੂੰ ਵੀ ਆ ਜਾਣਾ ਅਸੀਂ। ਅਸੀਂ ਸ਼ਾਮ ਨੂੰ ਵੀ ਆ ਜਾਣਾ। ਠੀਕ ਆ, ਮਿਲਦੇ ਆ। ਅੱਛਾ ਜੀ, ਹੁਣ ਅਸੀਂ ਫੇਰ ਰੁਕ ਗਏ, ਉਹ ਪਰਨਾ ਧੋਂਦੇ ਅਵਨੀਤ ਦੇ ਪਾਪਾ। ਕੀ ਕਰੀਏ, ਧੁੱਪੇ ਹੀ ਬਹੁਤ ਆ, ਪਰਨਾ ਸਾਫ਼ ਕਰ ਕਰਕੇ ਲੈ ਕੇ ਜਾਣਾ ਪੈਂਦਾ ਆ। ਅਬੂ, ਅਬੂ ਆ ਬੈਠਾ ਮੋਟਰਸਾਈਕਲ ਤੇ। ਅਬੂ, ਓ ਮਾਊ।
ਸਾਡੀ ਤੇ ਏਸੀ ਵਾਲੀ ਕਾਰ ਬਣੀ ਆ।
ਏਸੀ ਵਾਲੀ ਕਾਰ ਬਣੀ ਓ ਸਾਡੀ। ਇੱਧਰ ਅਸੀਂ। ਹਾਂਜੀ, ਚੱਲ। ਬੋਰ ਹੋ ਗਿਆ?
ਬੋਰ ਹੋ ਗਿਆ?
ਬੋਰ ਹੋ ਗਿਆ?
ਆਣਾ ਨਾ ਤੈਂ? ਆਣਾ ਨਾ ਸੀ?
ਹਾਂ, ਆ ਵਿਚਾਰੀ ਬੋਂਦਾ।
ਆਣਾ ਤਾਂ ਸੀਗਾ ਤੈਂ। ਆਣਾ ਕਾਹਦੇ ਨਾਲ ਤੈਂ?
ਓ ਵਾਹਿਗੁਰੂ।
ਮੈਨੂੰ ਲੱਗਦਾ ਤੈਂ ਮੇਰੇ ਖੋਪੇ ਭੰਨ ਦੇਣੇ।
ਚੱਲ ਚੱਲ।
ਨਾ ਚੱਲ ਚੱਲ ਚੱਲ, ਮੈਨੂੰ ਕਹਿੰਦਾ ਚਲਾਉਣਾ ਤੈਂ ਕਿ ਮੈਂ?
ਚੱਲਾਂ।
ਅਸੀਂ ਅੱਜ ਉੱਥੇ ਆਏ ਆ ਜਿੱਥੇ ਅਵਨੀਤ ਦੇ ਪਾਪਾ ਪਹਿਲਾਂ ਕੰਮ ਕਰਦੇ ਹੁੰਦੇ ਸੀਗੇ ਤੇ ਮਿੱਟੀ ਪਾਉਂਦੇ ਹੁੰਦੇ ਸੀ। ਟਰੈਕਟਰ ਸਾਡਾ ਇਹਨਾਂ ਨਾਲ ਲੱਗਾ ਸੀਗਾ, ਭਾਜੀ ਉਹਨਾਂ ਨਾਲ, ਤੇ ਕਾਫੀ ਦਿੰਦੇ ਆ ਵਧੀਆ। ਇਹਨਾਂ ਦਾ ਭਰਤੀ ਦਾ ਕੰਮ ਆ ਨਾ, ਭਰਤੀ ਦਾ ਕੰਮ ਆ। ਅੱਜ ਤੋਂ ਮਤਲਬ ਕਿ ਕਿੰਨੇ ਸਾਲ, 3 ਸਾਲ ਪਹਿਲਾਂ, ਅੱਜ ਤੋਂ 3 ਸਾਲ ਪਹਿਲਾਂ ਅਵਨੀਤ ਦੇ ਪਾਪਾ ਦਿਨ ਰਾਤ ਇੱਥੇ ਰਹਿੰਦੇ ਸੀਗੇ, ਮਤਲਬ ਘਰ ਨਹੀਂ ਸੀ ਆਉਂਦੇ, ਬਹੁਤ ਘੱਟ ਆਉਂਦੇ ਸੀਗੇ। ਤੇ ਇੱਥੇ ਜਦੋਂ ਦਿਨ ਰਾਤ ਮਿੱਟੀ ਮੁੱਟੀ ਪਾਉਂਦੇ ਹੁੰਦੇ ਸੀ।
ਜਗ੍ਹਾ ਦੇਖ ਲਓ ਕਿਹੜੀ ਹੈ।
ਜਗ੍ਹਾ ਇਹ ਤੁਹਾਨੂੰ ਬਾਅਦ ਚ ਦਿਖਾਵਾਂਗੇ, ਉੱਥੇ ਨੂੰ ਇਹ ਲੈ ਕੇ ਜਾਣਾ ਹੁਣ। ਅੱਛਾ।
ਜੇਕਰ ਕਿਸੇ ਨੇ ਮਿੱਟੀ ਭਰਤੀ, ਬਜਰੀ, ਰੇਤਾ ਸਟਾਣਾ ਹੋਵੇ, ਇਹਨਾਂ ਨਾਲ ਸੰਪਰਕ ਕਰੇ। ਸਰਜੀਤ ਸਮੁੰਦੜਾ, ਨੰਬਰ ਹੈਗਾ 9878230।
ਹਾਂਜੀ, ਅਸੀਂ ਚੱਲੇ ਜੀ ਪਨੀਰੀ ਨੂੰ ਪਾਣੀ ਲਵਾਉਣ। ਮੈਂ, ਅਵਨੀਤ ਦੇ ਪਾਪਾ। ਅਵਨੀਤ ਦੇ ਪਾਪਾ, ਮੈਨੂੰ ਡਰ ਲੱਗਦਾ। ਜਦੋਂ ਤੂੰ ਉੱਤੇ ਕਹਿੰਦਾ ਸੀ ਇੱਥੇ ਦੂਆ ਸੀਗਾ।
ਆਹੋ।
ਸੱਪ ਸੀਗਾ ਕਹਿੰਦਾ ਇੱਕ ਦਿਨ, ਅਵਨੀਤ ਦੇ ਪਾਪਾ ਦੇਖਿਆ, ਕਹਿੰਦੇ ਸੱਪ ਸੀਗਾ ਇੱਥੇ। ਡਰ ਲੱਗਦਾ, ਕਿਆ ਕਰੀਏ। ਚਲੋ ਹੈ ਤਾਂ ਇਹ ਵੀ ਰੱਬ ਦੇ ਜੀ ਆ, ਧਰਤੀ ਇਹਨਾਂ ਦੀ ਆ ਸਾਰੀ। ਵਾਹਿਗੁਰੂ ਵਾਹਿਗੁਰੂ।
ਪਨੀਰੀ ਦਿਖਾਣੀ ਸਾਡੀ ਕਿੰਨੀ ਆ।
ਪਨੀਰੀ ਹੋ ਗਈ?
ਆਹੋ, ਨਿਕਲਣ ਲੱਗ।
ਨਿਕਲਣ ਲੱਗ ਪਈ। ਇਹ ਤੂੰ ਪੱਟ ਦਿੱਤਾ ਉਹ?
ਕਿਆ?
ਹਾਏ, ਉਹ ਤਾਂ ਉਹ ਜਾ ਕੇ ਅੱਗੇ ਛੋਟੀ ਜਿਹੀ ਗਲੀ। ਮੈਂ ਤਾਂ ਕਿਹਾ ਪਤਾ ਨਹੀਂ ਪੱਟ ਸਿੱਟੀ ਅਵਨੀਤ ਦੇ ਪਾਪਾ। ਇੱਕ ਮੈਂ ਸਿਰ ਬਾਹਣਾ ਮੇਰਾ ਇੰਨਾ ਕੁ, ਮੈਂ ਇੰਨਾ ਸਿਰ ਧੋਤਾ ਸੀਗਾ ਨਹਾ ਕੇ, ਫਿਰ ਮੈਂ ਏਦਾਂ ਹੀ ਏਦਾਂ ਹੀ ਗੁੱਛਾ ਮੁੱਛਾ ਜਿਹਾ ਕਰਕੇ ਚੱਲ ਗਈ। ਇਹ ਬਾਹਣਾ ਹੁਣ ਜਾ ਕੇ ਬਾਹਣੀ, ਗਰਮੀ ਬਹੁਤ ਲੱਗਦੀ ਆ। ਏਦਾਂ ਹੀ ਆ ਗਈ ਫਿਰ ਮੈਂ ਤੁਹਾਨੂੰ। ਧਿਆਨ ਨਾਲ, ਧਿਆਨ ਨਾਲ ਦੇਖ ਕੇ ਤੁਰੋ। ਆਹ ਗਲੀ ਤੇ ਜਾਣਾ, ਆਹ ਜਿਹੜੀ ਸਪੇਸ ਜੀ ਇੱਥੇ ਭੰਗ ਭੰਗ ਹੁੰਦੀ ਆ, ਉੱਥੇ ਚੱਲੀ ਮੈਂ। ਅਭੀ ਧਿਆਨ ਨਾਲ ਆਈਂ, ਅੱਛਾ।
क्या ਹੋਇਆ?
क्या ਹੋਇਆ नहीं, यहाँ पे वो था स्नेक। स्नेक था यहाँ पे।
ਸਨੇਕ ਸੀਗਾ?
Yes baby. ਚਲੋ ਜੀ, ਆਹ ਦੇਖ ਕਿੱਦਾਂ to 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 to, ਇਹਦੇ ਥੱਲੇ ਉਤਰ। ਵਾਹਿਗੁਰੂ। ਆਹ ਅਵਨੀਤ ਵੀ ਸਾਡੇ ਨਾਲ ਆਈ ਉਹ।
ਮੰਮਾ, ਕਿਹੜੇ ਰੰਗ ਦਾ?
ਅਵਨੀਤ ਦੇ ਪਾਪਾ ਪਹਿਲਾਂ ਦੂਰੋਂ ਖੋਲਦੇ। ਹਾਂ।
ਹੈ ਜੋ ਡਰ ਲੱਗਦਾ।
ਆਇਆ।
ਕਿੱਥੇ ਰਹਿ ਤੂੰ?
ਦੇਖੀ ਤੇ ਆ ਵੀ ਤਾਂ ਇੱਧਰ ਨੂੰ ਆ। ਅਵਨੀਤ ਦੇ ਪਾਪਾ ਦੀਆਂ ਲੱਤਾਂ ਕੰਬਦੀਆਂ। ਚੱਲ ਪਈ ਹੈਂ?
ਦੇਖ।
ਮੰਮੀ, ਕਿਹੜੇ ਰੰਗ ਦਾ ਸੀਗਾ snake?
I don't know ਬੇਟਾ।
ਬਲੈਕ ਕਲਰ ਦਾ।
ਚੱਲੀ ਤਾਂ ਹੈ ਨਹੀਂ।
ਮੰਮੀ, ਬਲੈਕ ਕਲਰ ਦਾ ਸੀਗਾ।
ਉਹ ਪੁੱਤ, ਮੈਨੂੰ ਪਤਾ, ਪਾਪਾ ਨੇ ਦੇਖਿਆ, ਮੈਂ ਥੋੜੀ ਦੇਖਿਆ।
ਪਾਪਾ, ਬਲੈਕ ਕਲਰ ਦਾ ਸੀਗਾ ਸੱਪ।
ਓ ਮਾਈ ਗੋਡ, ਗਰਮੀ। ਹਾਂ।
ਪਾਪਾ, ਬਲੈਕ ਕਲਰ ਦਾ ਸੀਗਾ ਸੱਪ।
ਅਵਨੀਤ ਦੇ ਪਾਪਾ, ਪਾਣੀ ਤਾਂ ਆਇਆ ਨਹੀਂ।
ਆਊਗਾ।
ਉਹ ਚੱਲਦੀ ਪਈ ਅੰਦਰ ਮੋਟਰ।
ਚੱਲ ਪਈ।
ਆ ਗਿਆ ਪਾਣੀ, ਆ ਗਿਆ, ਆ ਗਿਆ ਪਾਣੀ, ਆ ਗਿਆ। ਪਾਣੀ ਜਾਈ ਕਿੱਦਾਂ ਜਾਂਦਾ?
ਪਾਣੀ ਉੱਥੇ ਥੱਲੇ ਹੋ ਕੇ ਥੱਲੇ ਨੂੰ ਆਉਂਦਾ ਇਧਰੋਂ, ਫਿਰ ਇੱਥੋਂ ਉੱਪਰੋਂ ਆਉਣਾ।
ਓ ਮਾਈ ਗੋਡ।
ਹਾਂ।
ਉਹ ਦੇਖੋ ਜੀ, ਆ ਗਿਆ ਪਾਣੀ। ਬਸ ਅੱਜ ਤੁਹਾਨੂੰ ਇੱਥੇ ਦੀ ਵੀਡੀਓ ਮਿਲਣੀ, ਬਾਹਰਲੀ। ਘੁੰਮ ਲਿਆ, ਫਿਰ ਲਿਆ, ਆ ਗਏ ਚਲ ਗਏ, ਆ ਗਏ ਚਲ ਗਏ, ਹਨਾ ਅਵਨੀਤ ਪਾਪਾ?
ਪਰ ਜਾਣਾ ਆ ਅਸੀਂ।
ਹਾਂ।
ਦੁਪਹਿਰ ਨੂੰ ਜਾਣਾ।
ਆ ਮੂੰਹ ਦੇ ਤੇਰਾ ਕਿੰਨਾ ਕਾਲਾ ਹੋਏ ਆ।
ਨਾ।
ਮੇਰਾ।
ਇਹ ਤਾਂ ਕੁੜੀ ਦਾ ਦੇ ਤਾਂ ਕਾਲਾ। ਉਧਰੋਂ ਤਾਂ ਨਹੀਂ ਬੰਦ ਕਰਨਾ? ਇਹ ਬੰਦ ਵੀ ਕਰਕੇ ਜਾਣੀ ਆ। ਮੈਂ ਇੱਧਰ ਖੜੀ ਹਾਂ। ਕਿਆ ਕਰੀਏ, ਗਰਮੀ ਕਹਿਰ ਦੀ ਗਰਮੀ ਐ। ਐਤਕੀ ਸੱਚੀ ਗਰਮੀ ਨੇ ਬਸ ਕਰਾਤੀ ਹੈ ਨਾ ਅਵਨੀਤ ਦੇ ਪਾਪਾ? ਐਤਕੀ ਬਹੁਤ ਗਰਮੀ ਪਈ ਆ।
ਮੰਮਾ, ਮੰਮਾ, ਚੀਕਨੀ ਮਿੱਟੀ ਆ।
ਹਾਂਜੀ।
ਚੱਲ ਪੁੱਤ ਚਲੋ।
ਨਹੀਂ ਪੁੱਤ।
ਚਲੋ।
ਕਿੱਥੇ ਚਲੋ?
ਬਹੁਤ ਮਾਰੋ ਉਹਨਾਂ ਨੂੰ।
ਅੱਛਾ, ਮੈਂ ਪਤਾ ਨੀ ਕਹਿੰਦਾ ਚਲੋ ਚਲੋ ਘਰ ਨੂੰ ਚਲੋ।
ਖਾਣੇ।
ਆਹ ਤੂੰ ਇੱਧਰ ਨੂੰ ਹੋ ਕੇ ਸਾਫ ਸਾਫ ਜਗ੍ਹਾ ਤੁਰ। ਤੁਰੀ। ਆਪਾਂ ਆ ਜਾਈਏ?
ਆ ਜਾਓ, ਆ ਜਾਓ।
ਚੱਲ। ਕਿਆ ਕਰੀਏ, ਪਹਿਲਾਂ ਬਾਬੇ ਦੀ ਪਰਮਿਸ਼ਨ ਲੈਣੀ ਪੈਂਦੀ, ਆ ਜਾਈਏ ਕਿ ਨਾ ਆ ਜਾਈਏ। ਆਹ ਦੇਖੋ ਜੀ ਪਨੀਰੀ।
ਪੈਸੇ ਤਾਂ ਪਨੀਰ ਦੀ ਤਾਂ ਜਾਂਦੀ ਹੋਈ।
ਇਹ ਤਾਂ ਬੇਲੀ ਬੇਲੀ ਆ। ਹੈਂ?
ਨਾ, ਬਥੇਰੀ ਆ।
ਇਹ ਉਗਾਈ ਕਿਹਨੇ ਆ?
ਜੰਮੂ ਗਈ ਹੁਣ।
ਨੇ ਕਿਹੜੇ ਨੇ ਉਗਾਈ ਆ? ਹੈਂ?
ਇਹ ਤਾਂ ਬੀਜੀ ਨੂੰ ਥੋੜੇ ਦਿਨ ਹੋਏ ਆ।
ਅਵਨੀਤ ਦੇ ਪਾਪਾ ਦੇ ਪੈਰ ਦਿਖਾਵਾਂ? ਆਹ ਦੇਖੋ, ਆਹ ਅਵਨੀਤ ਦੇ ਪਾਪਾ ਦੇ ਪੈਰ ਆ, ਅੱਡਾ ਪੈਰ ਆ ਅਵਨੀਤ ਦੇ ਪਾਪਾ ਦਾ।
ਮੇਰੇ ਪੈਰ ਦੇਖੋ।
ਮੇਰੀ ਅਬੂ ਦੇ ਛੋਟੇ ਛੋਟੇ ਪੈਰ ਆ, ਕਿਊਟੂ ਕਿਊਟੂ।
ਆ ਦੇਖੋ।
ਹੈਂ?
ਆ ਚੀਕਣੀ ਮਿੱਟੀ ਆ।
ਪਤਾ ਨਹੀਂ ਚੀਕਣੀ, ਮੈਂ ਤਾਂ ਕਹਿੰਦੀ ਇੱਥੋਂ ਰੁੱਗ ਭਰ ਕੇ ਲੈ ਚੱਲ, ਚੁੱਲ੍ਹੇ ਨੂੰ ਤਾਂ ਲਿਪ ਦਵਾਂਗੇ। ਆਹ ਦੇਖੋ, ਮੈਨੂੰ ਆਹ ਵਾਲਾ ਬਹੁਤ ਵਿਊ ਪਿਆਰਾ ਲੱਗਦਾ, ਜਿੱਦਾਂ ਗਰੀਨਰੀ ਗਰੀਨਰੀ।
ਮੰਮਾ, ਮੈਂ ਗਰੀਨ ਆ।
ਤੂੰ ਬਹੁਤ ਗ੍ਰੀਨ ਥੋੜੀ ਆ।
ਚੱਲ ਦੂਆ ਕਰ ਲਾ, ਵੀਡੀਓ ਵੂਡੀਓ ਪਾ ਲਈ। ਸਾਡੇ ਨਰੇਸ਼ ਭਾਜੀ ਹੁਣੀ ਮਿਲੇ ਹੁਣ। ਨਰੇਸ਼ ਭਾਈ, ਕਿੰਨੇ ਵਜੇ ਤੋਂ ਉੱਠੇ ਹੋ? 3 ਵਜੇ ਉੱਠ ਖੜ੍ਹਦੇ। ਅੱਗੇ ਤਾਂ 2 ਵਜੇ ਉੱਠ ਖੜ੍ਹਦੇ ਹੁੰਦੇ ਤੇ ਨਾ। ਠੀਕ ਆ। ਕਿੰਨੇ ਪਸ਼ੂ ਆ ਭਾਜੀ ਕੋਲ? 40 ਪਸ਼ੂ, 35-40 ਪਸ਼ੂ ਹੈਗੇ। ਸਾਰਿਆਂ ਦੇ ਪਸ਼ੂ ਚਾਹੁੰਦਾ ਨਰੇਸ਼ ਭਾਜੀ ਨੂੰ ਦੁੱਧ ਆ ਆਪਾਂ। ਅੱਛਾ। ਠੀਕ ਆ। ਆਹ ਵਧੀਆ ਨਾ, ਇੱਥੇ ਪਾਣੀ ਨੂੰ ਬਣਾ ਕੇ ਬਣਾਤਾ ਜੁਗਾੜ। ਨਹੀਂ ਤਾਂ ਪਸ਼ੂ ਛੱਡਦੇ ਹੁੰਦੇ ਤੇ ਇੱਧਰੋਂ ਜਾਂਦੇ ਹੁੰਦੇ ਤੇ ਉੱਧਰ ਨੂੰ। ਅਨੀਅਨ। ਪਤਾ ਨਹੀਂ ਕਿਆ ਕਹਿੰਦਾ, ਮੈਨੂੰ ਸਮਝ ਲੱਗਦੀ, ਤੈਨੂੰ ਪਤਾ, ਤੂੰ ਹੀ ਸਮਝ ਸਕਦਾ ਇਹਦੀ ਗੱਲ।
ਲੈ ਤੇਰੀ ਵੀ ਲੋੜ ਆ।
ਉਹ ਪਾਣੀ ਤਾਂ ਦੇ ਦੇ, ਨਾ ਬਣਾ।
ਰੱਖ ਦੇ ਵਿੱਚ, ਰੱਖ ਦੇ। ਰੱਖ ਦਵਾਂ? ਹੋਰ ਚੱਕ ਲਾ। ਬਸ। ਤੂੰ ਆ ਜਾ। ਚਲੀਏ। ਲੈ ਸਵੇਰ ਨੂੰ ਤੇਰੀ ਵੀ ਪਾ ਦੇਣੀ ਫਿਰ। ਹਾਜ਼ਰੀ।
ਦੇਖ ਲੈ, ਹੱਥ 'ਚ ਰੋਟੀ ਖਾਂਦੀ ਐ।
ਮੈਂ ਫੜ ਲਿਆ।
ਥੱਲੇ ਖਾਣੀ ਨਹੀਂ ਐ।
ਥੱਲੇ ਖਾਣੀ ਵੀ ਨਹੀਂ, ਕਦੇ ਵੀ ਨਹੀਂ। ਯਾਰ, 2 ਦਿਨ ਥੱਲੇ ਪਾਉਂਦਾ ਨਹੀਂ ਮੈਂ ਰੋਟੀ।
ਇਹ ਫਿਰ ਮਤਲਬ ਇਹ ਫਿਰ ਦੂਆ ਨਾ, ਇਹ ਕਿਤੇ ਮਤਲਬ ਗੱਦੇ ਗੁੱਦੇ ਮਤਲਬ ਅੰਦਰ ਅੰਦਰ ਬੈੱਡ ਭਰੇ ਰਹਿੰਦੇ ਆ।
ਮਿੱਟੀ ਪਾ ਦਿੰਦੀ ਹੁੰਦੀ ਸੀ। ਆਹ ਦੇਖ ਤਾਂ ਲੈ, ਆਹ ਦੇਖ ਤਾਂ। ਆਹ ਦੇ ਕਾਲਾ ਧਾਗਾ ਬੁਣ ਕੇ ਪਾਇਆ ਕਿਆ ਸ਼ੌਕ ਨਾਲ ਲੈ। ਰੀਝ ਨਾਲ ਪਾਲੀ ਉਹ ਕੁੱਤੀ ਮਹਾਰਾਜ। 6500 ਦਾ ਕਤੂਰਾ ਮਿਲਦਾ ਇਹਦੇ ਨਾਲ ਦਾ।
ਹਾਂ, ਹਾਂ, ਮਿਲਦਾ ਹੀ ਨਹੀਂ ਬਾਜੀ ਵੇਲੇ ਭਰਾਵਾ।
ਹੁਣ ਮੇਰੇ ਕੁੱਤੇ ਕਤੂਰੇ ਲੈਣੇ, ਦੇਖੀ ਜਾਈਂ ਤੂੰ।
ਚੱਲ ਓਦਾਂ ਵਧੀਆ, ਤੈਨੂੰ ਦੂਆ ਹੋ ਗਿਆ ਨਾ।
ਤੂੰ ਬਹੁਤ ਸ਼ੌਕੀਨ ਕੁੱਤਿਆਂ ਦਾ ਹੋਵੇ, ਪਰ ਤੇਰੀ ਪਸੰਦ ਦਾ ਨਾ।
ਇਹ ਕੁੱਤਾ ਕਿਹੜਾ ਪੈਂਦਾ ਹੱਥ ਲਾਉਣ ਦੇ, ਰੋਟੀ ਖਾਂਦੇ ਤਾਂ।
ਹਾਂ, ਨਹੀਂ ਨਹੀਂ, ਕੋਈ ਵੀ ਨਹੀਂ।
ਬਸ ਖਾ ਹਟੀ, ਖਾ ਹਟੀ, ਖਾ ਹਟੀ।
ਧੁੱਪੇ ਬਹਿ ਗਈ, ਧੁੱਪੇ।
ਲੱਸੀ ਪੀ ਲੈ ਫਿਰ, ਪੀ ਲੈ, ਚੱਲ ਪੀ ਲੈ ਲੱਸੀ।
ਲਓ ਜੀ, ਲੱਗੇ ਸੀ ਮਿੱਟੀ ਪਾਉਣ। ਇੱਧਰ ਮਿੱਟੀ ਪਾਉਂਦੇ ਤੇ ਅੱਜ ਨਿਆਂ ਜਿਹਾ ਚੱਕ ਫੁੱਲੂ। ਨਿਆਂ ਜਿਹਾ ਪਾਉਂਦੇ ਮੁੰਡੇ ਮਿੱਟੀ। ਆਹ ਦੇਖੋ ਨੌਜਵਾਨ।